ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ ਬਾਈ ਕੋਲ, ਇੱਕ ਬਹੁਤ ਚੰਗੀ ਕ੍ਰੋਸ ਸਾਹੀਵਾਲ ਦੀ ਗਾਂ ਗੱਭਣ ਆ ਤੇ ਇੱਕ ਤਾਜੀ ਸੂਈ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਂ ਰਿਸ਼ਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਹਿ ਗਏ ਸੀ ਮਾਲ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਬਾਈ ਗੱਭਣ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਹੈ ਜੀ?
ਇਹਨੇ ਦੂਜੇ ਸੂਏ ਸੂਣਾ ਵੀਰੇ, ਦਿਨ ਇਹਦੇ ਘੱਟੋ ਪੰਜ ਜਾਂ ਛੇ ਦਿਨ ਲਊਗੀ ਮਸਾਂ।
ਦਿਨ ਕਿੰਨੇ ਲੈ ਜੂ? ਠੀਕ, ਕਿੰਨਾ ਪਾਜੂ ਬਾਈ ਦੁੱਧ?
ਦੁੱਧ ਯਾਰ ਮਾਲਕਾਂ ਨੇ ਤਾਂ ਸਤਾਰਾਂ ਕਿਲੋ ਜੋ ਦੱਸਿਆ, ਬਾਕੀ ਲੇਵੇ ਦਾ ਹਿਸਾਬ ਲਾਈਏ ਤਾਂ ਇੰਨਾ ਆਰਾਮ ਨਾਲ ਹੀ ਹੋ ਸਕਦਾ ਵੀ ਸੇਵਾ ਵਾਲਾ ਵੀਹ ਵੀ ਲੈ ਜਾਵੇ।
ਬਾਲਾ ਬਾਲ ਵੀਹ ਵੀ ਲੈ ਜੂ, ਬਾਕੀ ਸੇਵਾ ਦਾ।
ਹਾਂ, ਬਾਕੀ ਦੁੱਧ ਸੇਵਾ ਦਾ ਹੁੰਦਾ ਜੀ।
ਸਾਹੀਵਾਲ ਕ੍ਰੋਸ ਚ ਹੈ ਨਾ ਬਾਈ?
ਹਾਂਜੀ ਹਾਂਜੀ, ਕ੍ਰੋਸ ਚ ਸੇਵਾ।
ਬਾਹਰ ਕੱਢ ਲਈ ਬਾਈ, ਟੌਪ ਦੀ ਗਾਂ ਏ ਸਾਹੀਵਾਲ ਕ੍ਰੋਸ ਚ।
ਬਾਕੀ ਸੀਲ ਠੰਡੀ ਬਾਹਲੀ ਜ਼ਿਆਦਾ।
ਹਵਾਨਾ ਹਵਾਨਾ ਕਰਮ ਵਾਲੀ ਦਾ ਐਚ ਐਫ ਗਾਈਆਂ ਨਾਲੋਂ ਵੀ ਵੱਡਾ। ਫੇਸ ਕੁਆਲਿਟੀ ਵੇਖ ਲਓ, ਓਰੀਜਨਲ ਦੂਜਾ ਸੂਆ ਗਾ।
ਆ ਜਾ ਆ ਜਾ।
ਥਣ ਭਾਂਡਾ ਚੈੱਕ ਕਰ ਲਓ ਜੀ। ਲਗਭਗ ਹਫ਼ਤੇ ਦੀ ਕੱਚੀ ਮੰਨ ਕੇ ਆ ਜਿਓ, ਹਫ਼ਤੇ ਤੀਕਰ ਤਾਂ ਕਰਮ ਵਾਲੀ ਤੋਂ ਤੁਰਿਆ ਨਹੀਂ ਜਾਣਾ ਜੀ। ਹੋ ਸਕਦਾ ਪਹਿਲਾਂ ਚੋਣੀ ਪੈ ਜੇ ਤਾਂ ਚੋਣੀ ਪੈ ਹੀ ਸਕਦੀ ਆ, ਕਿਉਂਕਿ ਸੇਵਾ ਦਾ। ਹਵਾਨਾ ਚੈੱਕ ਕਰ ਲਓ ਜੀ, ਲੰਬਾਈ ਚੈੱਕ ਕਰ ਲਓ ਹਵਾਨੇ ਦੀ। ਮਾੜੀਆਂ ਜਿਹੀਆਂ ਬੇਮਲੂਮੀਆਂ ਸ਼ਾਖਾਂ ਉਹ ਤਾਂ ਨਹੀਂ ਚੱਲਦੀਆਂ ਚੱਲਦੀਆਂ ਤਾਂ ਮਾੜੀਆਂ ਬਿੰਦੀਆਂ ਜਿਹੀਆਂ ਹੀ ਆ ਇੱਕ ਹਿਸਾਬ ਦੀਆਂ, ਤੁਸੀਂ ਦੇਖ ਹੀ ਰਹੇ ਹੋ।
ਉਹ ਤਾਂ ਨਿਸ਼ਾਨ ਨੇ ਨਿਸ਼ਾਨ ਹੀ, ਉਹ ਨਿਸ਼ਾਨ ਹੀ ਆ।
ਬਾਕੀ ਥਣ ਚੰਗਾ, ਚਾਰੇ ਥਣ ਗੈਪ ਤੇ ਆ, ਨਿਖੜਵੇਂ ਇੱਕੋ ਸਾਈਜ਼ ਦੇ, ਪੂਰੇ ਕੱਦ ਕਾਠ ਵਾਲੀ ਆ ਜੀ, ਕੋਈ ਛੋਟੀ ਛੋਟੀ ਨਹੀਂ ਕਿ ਬਾਈ ਦੇ ਮੋਢੇ ਤੇ ਕਰਾਉਂਦੀ ਆ ਤੇ
ਬਾਕੀ ਕੱਦ ਕਾਠ ਵਾਲੀ ਪਲੀ ਪੁਲੀ ਚੰਗੀ ਆ। ਕੱਲ ਹੀ ਆਈ ਆਪਣੇ ਕੋਲੇ।
ਫੁੱਲ ਸੇਵਾ ਵਾਲੇ ਘਰੋਂ ਆਈ ਵੀ ਆ, ਕਿਉਂਕਿ ਨਹੀਂ ਪਸ਼ੂ ਲਿੱਸਾ ਹੁੰਦਾ ਫਿੱਕਾ ਹੁੰਦਾ, ਕੋਈ ਲਿੱਸਾ ਫੁੱਕਾ ਨਹੀਂ, ਪੂਰਾ ਰਾਜੀ ਆ।
ਹਾਂ, ਬਸ ਪੁੱਤ
ਤੇ ਕਰਮ ਵਾਲੀ ਜਿਹਦੇ ਤਿਆਰ ਹੋ ਗਈ ਉਹਦੇ ਤਾਂ ਅੰਤ ਹੀ ਕੋਈ ਨਹੀਂ ਹੋਣਾ। ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ ਤੁਸੀਂ। ਲੈ ਚੱਲੀ ਵੀਰ, ਬਾਕੀ ਤੁਹਾਨੂੰ ਸੀਲ ਸਾਊ ਵੀ ਦਿਖਾ ਦਾਂਗੇ ਆਪਾਂ, ਹੱਥ ਲਾ ਕੇ ਦਿਖਾ ਦਾਂਗੇ।
ਆ ਜਾ ਬਈ, ਆ ਜਾ ਪੁੱਤ।
ਬਾਈ ਥਣਾਂ ਦੀ ਓਕੇ ਹੋਊਗੀ ਜੀ?
ਹਾਂ, ਥਣਾਂ ਦੀ ਓਕੇ ਵੀਰੇ, ਆਪਾਂ ਪਾਸ ਕਰਕੇ ਲੈ ਕੇ ਆਏ, ਅਗਲਾ ਆਪਦੀ ਪਾਸ ਕਰਕੇ ਲੈ ਜਾਓ।
ਥਣਾਂ ਦੀ ਓਕੇ ਹੋਊਗੀ। ਬਾਈ ਕਹਿੰਦਾ ਸਹੀ ਗੱਲ ਆ ਜੀ। ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੀ ਆ, ਜਿਹਨੂੰ ਜਚੂਗੀ ਆਪਦੀ ਬਾਈ ਦੇ ਘਰੇ ਚੈੱਕ ਕਰਕੇ ਲੈ ਜੇ, ਕਿਉਂਕਿ ਬਾਈ ਨੇ ਆਪਦੀ ਤਸੱਲੀ ਕੀਤੀ, ਤੁਸੀਂ ਆਪਦੀ ਕਰਨੀ ਆ।
ਸੀਲ ਸਾਹਿਬ ਦਾ ਬਹੁਤ ਜ਼ਿਆਦਾ ਯਾਰ ਠੰਡੀ ਆ, ਬਿਨਾਂ ਨਿਆਣੇ ਤੋਂ ਮਿਲਦੀ ਆ ਫਿਰ ਇਹਦੀ ਇਹ ਵੀ ਇਹ ਵੀ ਗਾਰੰਟੀ ਆ।
ਠੀਕ ਹੈ ਜੀ। ਸੀਲ ਸਾਊ ਬਾਈ ਕਹਿੰਦਾ ਫੁੱਲ ਹੋਊਗੀ, ਬੇਫਿਕਰ ਹੋ ਜਿਓ। ਤੇ ਮੁੱਲ ਬਾਈ ਇਹਦਾ?
ਲੈਣ ਦੇਣੀ ਕਰੀਏ ਜੀ ਬਿਆਲੀ ਹਜ਼ਾਰ ਰੁਪਏ ਦੀ ਦੇ ਦਿਆਂਗੇ ਆਪਾਂ।
ਹਾਂਜੀ, ਲੈਣ ਦੇਣ ਜੀ
ਮੁੱਲ ਭਾਵੇਂ ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ, ਹੋਰ ਕਿਸੇ ਕੋਲੇ ਆਉਂਦੀ ਸੱਠ ਪੈਂਹਠ ਮੁੱਲ ਕਰਦਾ।
ਜਮਾ
ਆਪਾਂ ਦੇਣੀ ਐ ਇਹਨੇ ਸੌ ਰੁਪਏ ਛੋੜ ਕਰਨੀ ਇਹਦੇ ਚੋਂ।
ਕਰਨਾ ਸੀਗਾ ਬਾਈ। ਠੀਕ ਆ ਜੀ, ਜਮਾ ਫਿਕਸ ਮੁੱਲ ਆ ਬਿਆਲੀ ਹਜ਼ਾਰ ਰੁਪਿਆ, ਕੱਲੀ ਸੌ ਰੁਪਿਆ ਛੋੜ ਹੀ ਹੋਊਗੀ।
ਹਾਂਜੀ
ਦੁੱਧ ਵਾਲੀਆਂ ਤਾਂ ਨੇਰੀਆਂ ਲਿਆ ਦੂ ਤੇ ਬਾਕੀ ਕਰਮ ਵਾਲੀ ਗਰਮੀ ਰਹਿਤ ਗਾਂ ਕਹਿ ਸਕਦੇ ਆਪਾਂ, ਗਰਮੀ ਮਨਾਉਣੀ ਨਹੀਂ, ਗਰਮੀ ਰਹਿਤ ਹੀ ਕਹਿ ਸਕਦੇ ਆ।
ਹਾਂ, ਗਰਮੀ ਦਾ ਤਾਂ ਪੂਰੀ ਆ ਇਹਦਾ, ਗਰਮੀ ਵਾਲੀ ਫਰਿੱਜ ਆ।
ਹਾਂ, ਗਰਮੀ ਰਹਿਤ ਆਏ ਆ ਬਈ, ਕਿਉਂਕਿ ਇਹ ਥੋੜੀ ਜਿਹੀ ਗਰਮੀ ਐਚ ਐਫ ਦੇ ਮੁਕਾਬਲੇ ਪੰਜਾਹ ਪਰਸੈਂਟ ਘੱਟ ਹੀ ਮਨਾਉਂਦੀਆਂ ਹੁੰਦੀਆਂ।
ਹਾਂਜੀ,
ਤੇ ਦੁੱਧ ਵੀ ਬਈ ਮੱਝਾਂ 'ਚ ਹੀ ਹੁੰਦਾ ਲਗਭਗ ਇਹਨਾਂ ਦਾ।
ਮੱਝਾਂ 'ਚ ਮੱਝਾਂ ਜਾਊਗਾ ਜੀ ਪੂਰਾ।
ਦੋ ਨੰਬਰ ਬਾਈ ਤਾਜੀ ਸੂਈ, ਇਹਦੀ ਕੀ ਡਿਟੇਲ ਆ ਜੀ?
ਇਹ ਪਰਸੋਂ ਦੀ ਸੂਈ ਹੋਈ ਆ ਬਾਈ, ਬੱਚਾ ਮਗਰ ਬੱਚਾ ਹੈ ਤੇ ਇਸ ਟਾਈਮ ਹੈਗਾ ਗਿਆਰਾਂ ਬਾਰਾਂ ਲੀਟਰ ਬੋਲਾ ਤਿਆਰ।
ਬੱਚਾ ਕੀ ਹੈ ਜੀ? ਠੀਕ ਆ ਜੀ। ਬੋਲਾ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ
ਜੋ ਚਾਰ ਟਾਈਮ ਚੋਲੇ ਆਪਾਂ ਨੂੰ ਕੋਈ ਪਰਵਾਹ ਨਹੀਂ।
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਯਾਰ ਮਾਲਕਾਂ ਨੇ ਤਾਂ ਅਠਾਰਾਂ ਵੀਹ ਕਿਲੋ ਦੱਸਿਆ ਸੀਗਾ, ਹੁਣ ਬਾਕੀ ਦੁੱਧ ਤਾਂ ਸੇਵਾ ਦਾ ਹੁੰਦਾ, ਜਿੰਨੀ ਜ਼ਿਆਦਾ ਸੇਵਾ ਕਰ ਲੂਗਾ ਕੋਈ ਉਨੀ ਕਰ।
ਹਾਂਜੀ, ਬਾਕੀ ਸੇਵਾ ਦਾ। ਠੀਕ ਹੈ, ਜਾਣੀ ਜਿਹੜਾ ਆਪਣੇ ਘਰੇ ਆ ਉਹ ਗਿਆਰਾਂ ਬਾਰਾਂ ਕਿਲੋ ਬੋਲਾ।
ਹਾਂ ਹਾਂਜੀ ਹਾਂਜੀ, ਹੁਣ ਇੰਨਾ ਹੈ ਇਹਦਾ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰ। ਕਿੰਨਵੇਂ ਸੂਏ ਸੂਈ ਆ ਬਾਈ?
ਇਹ ਯਾਰ ਦੂਜਾ ਦੂਜਾ ਕਿਹਾ ਸੀ ਉਹਨਾਂ ਨੇ, ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ।
ਠੀਕ ਆ ਜੀ, ਬਾਈ ਕਹਿੰਦਾ ਮਾਲਕਾਂ ਨੇ ਦੂਜੇ ਕਹਿ ਕੇ ਦਿੱਤੀ ਹੈ, ਚਾਹੇ ਤੁਸੀਂ ਤੀਜਾ ਮੰਨ ਲਓ। ਮਗਰ ਬੱਚਾ ਬੱਚਾ ਜੇਰ ਵਾਲੇ ਪਾਸੇ ਤਾਂ ਡੰਨ ਸੀ ਬਾਈ, ਜੇਰ ਵਾਲੇ ਪਾਸੋਂ ਡੰਨ ਸੀਗੀ।
ਹਾਂਜੀ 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 ਜੀ।
ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਜੀ, ਕੱਟ ਵਾਲਾ ਸੋਹਣਾ ਹਵਾਨਾ। ਤੇ ਥਣਾਂ ਦਾ ਬਾਈ ਕੋਈ ਭੂਰ ਛਿੱਟਾ?
ਨਾ ਨਾ ਜਮਾਂ ਨੀ, ਚਵਾਈ ਚੁਵਾਈ ਇੱਕ ਨੰਬਰ ਆ, ਪੋਲੀ ਧਾਰ ਆ, ਕੋਈ ਗੰਨੇ ਵਰਗੀ ਆ।
ਠੀਕ ਹੈ, ਚੋ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਸੀਲ ਸਾਊ ਬਾਈ, ਸੀਲ ਸਾਊ ਪੂਰੀ ਆ।
ਸੀਲ ਸਾਹਿਬ ਤਾਂ ਪੂਰੀ ਆ ਲੈ।
ਥਣਾਂ ਦੇ ਸਿਰ ਤੇ ਲੱਗੇ ਹੋਏ ਚਾਰੇ ਥਣ, ਸੋਹਣੀ ਫੇਸ ਕੁਆਲਿਟੀ। ਬਾਕੀ ਗਿਆਰਾਂ ਕਿਲੋ ਬੌਲਾ ਬਾਈ ਦੇ ਘਰੇ ਜੋਖ ਕੇ ਲੈ ਜਿਓ, ਦੋ ਟਾਈਮ ਚਵਾਈ ਕਰ ਲਿਓ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਆਪਦੀ ਤਸੱਲੀ ਪਰਖ ਕਰਕੇ ਜਿਹੜੀ ਤੁਹਾਨੂੰ ਜੱਚਦੀ ਆ ਗਾਂ ਲੈ ਜਿਓ ਜੀ। ਜਿੰਨਾ ਜਿਹੜੀ ਸੂਈ ਸਵਾਈ ਆ ਬਾਈ ਕਹਿੰਦਾ ਮੇਰੇ ਘਰੇ ਚਵਾਈ ਕਰ ਸਕਦਾ, ਜਿਹੜੀ ਗੱਭਣ ਆ ਉਹ ਮੇਰੇ ਘਰੇ ਆਪਦਾ ਥਣ ਪਾਸ ਕਰਕੇ ਲੈ ਜੇ, ਆਪਾਂ ਪਾਸ ਕਰਕੇ ਲਿਆਂਦੀ ਆ।
ਆਪਾਂ ਆਪਦੇ ਘਰ ਦੀ ਗਰੰਟੀ ਲੈਣੀ, ਆਪਾਂ ਕਿਸੇ ਦੇ ਘਰ ਦੀ ਗਰੰਟੀ ਨਹੀਂ ਲੈਣੀ।
ਸਹੀ ਗੱਲ, ਆਪਣੇ ਘਰੇ ਚਾਹੇ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਤਸੱਲੀ ਦੋ ਵਾਰੀ ਕਰ ਲੈ, ਚਾਰ ਵਾਰੀ ਕਰ ਲੈ।
ਹਾਂ
ਮੁੱਲ ਬਾਈ ਇਹਦਾ
ਲੈਣ ਦੇਣੀ ਆ ਯਾਰ ਉਹ ਅੜਤਾਲੀ ਪੰਜਾਹ ਜਿੰਨੇ ਮਰਜ਼ੀ ਕਰੋ, ਸੰਤਾਲੀ ਹਜ਼ਾਰ ਦੀ ਦੇ ਦੇਣੀ ਆ, ਆਪਾਂ ਛੋੜ ਕਰ ਦਿਆਂਗੇ।
ਲੈਣ ਦੇਣ? ਠੀਕ ਆ ਜੀ, ਸੰਤਾਲੀ ਹਜ਼ਾਰ ਬਾਈ ਕਹਿੰਦਾ ਜਾਇਜ਼ ਜਿਹਾ ਪ੍ਰਾਈਸ ਸੀ ਆ, ਵਿੱਚੋਂ ਕੱਲੀ ਛੋੜ ਹੀ ਹੋਊਗੀ, ਬਾਕੀ ਮੁੱਲ ਵੀ ਜਾਇਜ਼ ਆ। ਬੌਲਾ ਇਹਨਾਂ ਨੈਟ ਤਿਆਰ ਹੋਊਗਾ। ਜਿਹਨੂੰ ਗੱਭਣ ਪਸੰਦ ਹੁੰਦੀ ਹੈ ਵੀਰ ਗੱਭਣ ਵਾਲਾ ਕਨੈਕਟ ਕਰ ਲੈ, ਜਿਹਨੂੰ ਸੂਈ ਵੀ ਪਸੰਦ ਹੁੰਦੀ ਸੂਈ ਵਾਲਾ ਕਨੈਕਟ ਕਰ ਲੈ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਧੰਨਵਾਦ ਜੀ।